ਤੁਸੀਂ ਕਿਹਾ ਵੀ ਪਨੀਰ ਨਕਲੀ ਮਿਲਦਾ ਵੱਡੇ ਪੱਧਰ 'ਤੇ, ਹਰਿਆਣੇ 'ਚੋਂ ਪ੍ਰੋਡਕਟ ਹੁੰਦਾ, ਮਤਲਬ ਫਿਰ ਜਿਹੜੇ ਪੰਜਾਬ ਦੇ ਲੋਕ ਦਿੱਲੀ ਏਅਰਪੋਰਟਾਂ 'ਤੇ ਜਾਂਦੇ, ਰਾਹ 'ਚ ਕਈ ਢਾਬਿਆਂ 'ਤੇ ਰੁਕਦੇ ਆ, ਫਿਰ ਸਾਰਿਆਂ 'ਤੇ ਤਾਂ ਨਹੀਂ ਆਪਾਂ ਕਹਿੰਦੇ, ਪਰ ਕਈਆਂ ਦੇ ਤਾਂ ਫਿਰ ਵੱਡਿਆਂ ਪੱਧਰ 'ਤੇ ਤਾਂ ਉਹ ਪਨੀਰ ਹੀ ਸਪਲਾਈ ਹੋ ਰਿਹਾ।
99% ਜੀ, 100% ਹੀ।
99% ਢਾਬਿਆਂ 'ਤੇ ਹੈਂ, ਢਾਬਿਆਂ 'ਤੇ ਹੈਂ।
ਜਿੰਨਾ ਤੁਸੀਂ ਹਿਮਾਚਲ ਜਾਂਦੇ ਹੋ ਘੁੰਮਣ, 100%।
ਹਾਂ, ਜਦੋਂ ਜਾ ਕੇ ਸਵਾਦ ਨਾਲ ਕਹਿੰਦੇ ਨੇ ਵੀ ਕੜਾਹੀ ਪਨੀਰ ਬਣਾ ਦੇ ਯਾਰ।
ਹਾਂ, ਉਹ ਸਾਰਾ 100% ਡਾਲਡੇ ਵਾਲਾ ਪਨੀਰ ਹੁੰਦਾ। ਉਹ ਕਿਵੇਂ ਹੁੰਦਾ ਤੁਹਾਨੂੰ ਮੈਂ ਦੱਸਦਾ।
ਠੀਕ ਹੈ,
ਪਿੱਛੇ ਜੇ ਗੱਲ ਹੋਈ ਸੀਗੀ, ਮੈਂ ਕਹਿੰਦਾ ਗੌਰਮੈਂਟਾਂ ਨੂੰ ਆਪਦੇ ਸਟੇਟ ਦੇ ਲੋਕਾਂ ਨੂੰ ਉਹਨਾਂ ਦਾ ਬਿਜ਼ਨਸ ਵਧਾਉਣ ਵਾਸਤੇ, ਮੈਂ ਕਹਿੰਦਾ ਬਾਈ ਜੀ 40 ਸਾਲ ਪਹਿਲਾਂ ਮੈਂ ਸਮਾਲ ਸਕੇਲ ਇੰਡਸਟਰੀ ਦੀ ਕਿਤਾਬ ਲਿਆਇਆ ਸੀ ਘਰੇ।
ਠੀਕ ਹੈ।
ਮੈਂ ਇਹਨੂੰ ਸਮਾਲ ਸਕੇਲ ਇੰਡਸਟਰੀ 'ਚ ਲੈਣਾ ਵੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਜਲੰਧਰ ਹੈ, ਬੁਢਲਾਡੇ ਹੈ, ਨਾਭੇ ਹੈ, ਕਈ ਲੋਕ ਕਰ ਰਹੇ ਨੇ ਵਧੀਆ ਪਨੀਰ ਤਿਆਰ, ਪਰੰਤੂ ਨਾਲ ਆਪਣੇ ਸਟੇਟ ਹਰਿਆਣਾ ਹੈ।
ਹੂੰ,
ਪਤਾ ਨਹੀਂ ਗੱਲ ਕੀ ਹੈ, ਮੈਂ 10 ਦੇ ਵਿੱਚ ਵੀ ਹਰਿਆਣੇ ਡਾਇਰੈਕਟਰ ਨੂੰ ਮਿਲ ਕੇ ਆਇਆ ਸੀਗਾ, ਉਹ ਵੀ ਹੱਥ ਖੜੇ ਕਰ ਗਿਆ ਸੀਗਾ।
ਠੀਕ ਹੈ।
ਇਹ ਸਾਰਾ ਪਨੀਰ ਸਾਰਿਆਂ ਨਾਲੋਂ ਪਹਿਲਾਂ ਜਾਂਦਾ ਚੰਡੀਗੜ੍ਹ।
ਚੰਡੀਗੜ੍ਹ,
ਚੰਡੀਗੜ੍ਹ ਤੁਸੀਂ ਕਹਿੰਦੇ ਹੋ ਚੰਡੀਗੜ੍ਹ
ਹਾਂ,
ਵੀ ਚੰਡੀਗੜ੍ਹ ਵੀ ਆਪਾਂ ਦਿਮਾਗ 'ਚ ਆ ਜਾਂਦਾ ਵੀ ਸਾਰੇ ਮੰਤਰੀ ਅਫਸਰ ਵੀ ਬੜਾ ਉੱਥੋਂ ਦੀ ਵੀ ਖਾਣ ਪੀਣ ਐਂ ਵਧੀਆ ਹੋਊਗਾ, ਕਿਉਂਕਿ ਜਿੰਨਾ ਚੰਡੀਗੜ੍ਹ ਬੁਰਾ ਹਾਲ ਆ ਮੈਂ ਕਹਿਣਾ ਉਹ ਕਿਤੇ ਵੀ ਹੈ ਨਹੀਂ।
ਦੋਨੇ ਸਟੇਟਾਂ ਬੈਠੀਆਂ। ਅੱਛਾ ਜੀ,
ਤੁਸੀਂ ਤਾਂ ਕਹਿੰਦੇ ਹੋ ਇੱਕ ਤਾਂ ਚੰਡੀਗੜ੍ਹ ਚੰਡਾਲੋਂ ਕੀ, ਇੱਕ ਚੰਡੀਗੜ੍ਹ ਚੂਹੋਂ ਕੀ।
ਚੂਹੋਂ ਕੀ ਮਤਲਬ?
ਇੰਨੇ ਜ਼ਿਆਦੇ ਚੂਹੇ ਨੇ ਉੱਥੇ, ਤੁਸੀਂ ਜਿਹੜੇ ਮਰਜ਼ੀ ਢਾਬੇ 'ਚ ਵਗ ਜਾਓ, ਕੰਟਰੋਲ ਹੀ ਹੈ ਨਹੀਂ।
ਠੀਕ ਹੈ,
ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਸ਼ਾਇਦ ਕੋਈ ਇਹ ਸੁਣਦਾ ਹੋਵੇ ਨਾ, ਤਾਂ ਮੈਂ ਉੱਥੇ ਬਿੱਲੀਆਂ ਦੇਖੀਆਂ, ਮੈਂ 6 ਮਹੀਨੇ ਲਾ ਕੇ ਆਇਆ।
ਹਾਂ,
ਮੇਰੇ ਮਨ 'ਚ ਵੀ ਐਂ ਹੋ ਗਿਆ ਸੀਗਾ ਵੀ ਚੰਡੀਗੜ੍ਹ ਚੱਲ ਕੰਮ ਕਰਕੇ ਦੇਖੀਏ, ਵੀ ਬਾਹਲਾ ਆਪਾਂ ਵਧੀਆ ਸਮਾਨ ਖਵਾਵਾਂਗੇ, ਲੋਕ ਜੁੜਨਗੇ।
ਠੀਕ ਹੈ, ਹਾਂ ਹਾਂ ਹਾਂ, ਲੋਕ ਜੁੜਨਗੇ।
ਕਿਹੜਾ ਠੂਠੇ ਨਾਲ ਕਨਾਲਾ ਸਭ ਸਸਤਾ ਚਾਹੀਦਾ। ਇੱਕ ਤਾਂ ਜਿਹੜੇ ਵਿਚਾਰੇ ਜਵਾਕ ਜਾਂਦੇ ਨੇ ਪੜ੍ਹਨ, ਪੀਜੀ 'ਚ ਬੈਠੇ ਆਰਡਰ ਕਰ ਦਿੰਦੇ ਨੇ।
ਹਾਂ
ਆ ਜਿਹੜੀਆਂ ਕੰਪਨੀਆਂ ਆਈਆਂ ਹੋਈਆਂ ਫੂਡ ਸਪਲਾਈ ਕਰਦੀਆਂ, ਬਾਈ ਜੀ ਸੱਤਿਆਨਾਸ਼, 40-40% ਦਾ ਬਾਈ ਜੀ ਉਹ ਪੈਸੇ ਕੱਟ ਲੈਂਦੀਆਂ, ਤੇ ਫੂਡ ਦੇਣ ਵਾਲਾ ਕੀ ਦੇਊਗਾ?
ਹਾਂ, ਅੱਛਾ ਜੀ, ਹਾਂ
ਤੇ ਉਹ ਬੱਚੇ ਵਿਚਾਰੇ ਆਪਣੇ। ਹੁਣ ਪਿੱਛੇ ਜਦੋਂ ਇੱਕ ਇੰਡੈਕਸ ਬਣਿਆ ਸੀ, ਕਹਿੰਦੇ ਵੀ ਹਿੰਦੁਸਤਾਨ ਦਾ 146ਵਾਂ ਨੰਬਰ ਹੈ ਕੁਪੋਸ਼ਣ 'ਚ।
ਹਾਂ,
ਉਹ ਮੈਂ ਹੈਰਾਨ ਆ ਇਸ ਗੱਲ ਤੋਂ ਵੀ ਉਹ ਕੁਪੋਸ਼ਣ ਦੀ ਉਹਨਾਂ ਨੇ ਪੈਮਾਨਾ ਕੀ ਸੀ, ਪੈਮਾਨਾ ਕੀ ਸੀ ਬਾਈ ਜੀ? ਆਪਣਾ ਖਾਣ ਪੀਣ ਹੀ ਹਿੰਦੁਸਤਾਨ 'ਚ ਇਹੋ ਜਿਹਾ ਹੋ ਗਿਆ, ਜਿਵੇਂ ਕੋਈ ਕੁੜੀ 5 ਫੁੱਟ 4 ਇੰਚ ਦੀ ਹੈ ਜਾਂ 3 ਇੰਚ ਦੀ ਹੈ, ਉਹਦਾ ਇੱਕ ਇੰਡੈਕਸ ਹੁੰਦਾ ਵੀ ਇੰਚਾਂ ਦੇ ਹਿਸਾਬ ਨਾਲ ਵੀ ਇੰਨਾ weight ਹੋਣਾ ਚਾਹੀਦਾ।
ਹੂੰ,
ਜਿਵੇਂ ਕੋਈ 6 ਇੰਚ ਦਾ ਮੁੰਡਾ ਹੈਗਾ, ਉਹਦੇ ਘੱਟੋ ਘੱਟ 75 ਕਿਲੋ ਭਾਰ ਹੋਣਾ ਚਾਹੀਦਾ, ਵੀ 12.5 ਇੱਕ ਫੁੱਟ ਮਗਰ ਹੋ ਗਿਆ।
ਠੀਕ ਹੈ, ਹਾਂ,
ਵੀ ਲੇਡੀ ਜਿਹੜੀ ਕੁੜੀ ਹੈ ਉਹ 'ਚ ਘੱਟੋ ਘੱਟ 45-40 ਕਿਲੋ ਭਾਰ ਹੋਵੇ, 48 ਕਿਲੋ ਹੋਵੇ, ਜਿਹੜੀ 5 ਫੁੱਟ 2 ਇੰਚ ਦੀ ਆਮ ਕੱਦ ਹੈ ਨਾਰਮਲ ਜਿਹੜਾ ਲਾਉਂਦੇ ਆਪਾਂ।
ਠੀਕ ਹੈ,
ਹੁਣ ਉਹਨੇ ਆ ਕੇ ਦੇਖਿਆ, ਉਹਦਾ ਸ਼ਹਿਰਾਂ 'ਚੋਂ ਆ ਕੇ ਮੁੜ ਕੇ। ਮੈਨੂੰ ਐ ਦੱਸੋ, ਪੰਜਾਬ 'ਚ ਕੋਈ ਕੁਪੋਸ਼ਣ ਦਾ ਸ਼ਿਕਾਰ ਹੈਗਾ? ਕੋਈ ਭੁੱਖਾ ਮਰਦਾ ਕੋਈ? ਦੇਖੋ ਨਾ ਜਾ ਕੇ ਜਿਹੜੇ ਨਾਈਜੀਰੀਆ 'ਚ ਰੋਟੀਆਂ ਮਿੱਟੀ ਦੀਆਂ ਰੋਟੀਆਂ ਖਾਂਦੇ ਨੇ ਬੱਚੇ।
ਹੂੰ
ਕੁਪੋਸ਼ਣ ਉਹ ਹੁੰਦਾ ਜਮਾਂ ਪੱਟ ਪਤਲੇ ਢਿੱਡ। ਠੀਕ ਹੈ, ਕੁਛ ਹੋਊਗਾ ਪੰਜ ਕੁਛ ਉੜੀਸਾ ਵਗੈਰਾ ਹੈਗਾ, ਉੱਧਰ ਥੋੜ੍ਹੀ ਜਿਹੀ ਗਰੀਬੀ ਜ਼ਿਆਦਾ ਹੈ, ਪਰੰਤੂ ਉਹਨੇ ਪੈਮਾਨਾ ਕੀ ਉਹਦਾ ਸ਼ਹਿਰਾਂ ਜਾ ਕੇ ਮੁੜ ਗਏ, ਚੱਕ ਕੇ ਉਹਨੂੰ ਕੁਪੋਸ਼ਣ ਲਿਖਤਾ। ਉਹ ਵੀ ਜਦੋਂ ਹਿੰਦੁਸਤਾਨ 'ਚ ਖਾਣ ਪੀਣ ਹੀ ਇਹੋ ਜਿਹਾ ਹੋ ਗਿਆ, ਕੁੜੀ 5 ਫੁੱਟ 3 ਇੰਚ ਦੀ, ਭਾਰ ਕਿੰਨਾ 38 ਕਿੱਲੋ, ਵੀ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਜਮੀ ਐ ਸੁੰਗੜੀਆਂ ਹੋਈਆਂ ਡੱਕੇ ਵਰਗੀਆਂ।
ਹੂੰ ਹੂੰ
ਤੁਸੀਂ ਆਪ ਦੇਖਦੇ ਹੀ ਹੋ ਆਪਾਂ ਅਕਸਰ।
ਹੂੰ
ਤੁਸੀਂ ਇਹ ਦੇਖੋ, ਫੇਸਬੁੱਕ 'ਤੇ ਆਪਣੀ ਹਾਸੀ ਮਜ਼ਾਕ ਵਾਲੀਆਂ ਵੀਡੀਓ ਆਉਂਦੀਆਂ, ਉਹਦੇ 'ਚ ਨਾ 20 25 ਕਈ ਵਾਰ ਨਾ ਇੱਕ ਸ਼ਾਰਟ ਹੁੰਦੇ ਨੇਗੇ, ਉਹ ਬੱਚਿਆਂ ਦੇ ਦਿਖਾਉਂਦੇ ਨੇਗੇ, ਉਹ ਬੱਚੇ ਵੀ ਕੀ ਚੌੜਾਂ ਕਰਦੇ ਨੇ, ਵੀ ਕੋਈ ਉਹ ਚੀਜ਼ ਲਾਉਣ ਲੱਗਿਆ, ਕਹਿਣ ਦਾ ਮਤਲਬ ਉਹ ਬੱਚਿਆਂ ਨਾਲ ਜਿਹੜੀ ਹੈਪਨਿੰਗ ਹੁੰਦੀ ਆ ਉਹ ਦਿਖਾਉਂਦੇ ਨੇ, ਉਹ ਹਾਸੀ ਮਜ਼ਾਕ ਬਹੁਤ ਆਉਂਦਾ।
ਹਾਂ। ਹਾਂ ਹਾਂ
ਤੁਸੀਂ ਇਹ ਦੇਖ ਲਓ, 35 ਦੇ 35 ਵੀਡੀਓ 'ਚ ਸਾਰੇ ਬੱਚੇ ਐ ਗੋਬਲੂ ਗੋਬਲੂ ਜਿਹੇ ਹੋਣਗੇ। ਉਹ ਕੀ ਕਰਨਾ, ਉਹ ਸਾਰਾ ਕਾਰਨ ਹੀ ਇਹੀ ਹੈ। ਸਾਡੇ ਜਿਹੜਾ ਜੂਸ ਮਿਲਦਾ ਹੈ, ਜਦੋਂ ਆਪਾਂ ਬੱਚਾ ਹੋਣ ਵਾਲਾ, ਲੇਡੀ ਪ੍ਰੈਗਨੈਂਟ ਹੋ ਗਈ, ਆਪਾਂ ਉਹਨੂੰ ਵੱਧੋ ਵੱਧ ਹੈਲਦੀ ਫੂਡ ਦਿੰਦੇ ਹਾਂ, ਆਪਾਂ ਜੂਸ ਦੇ ਰਹੇ ਹਾਂ। ਉਹ ਜੂਸ ਤਾਂ ਉਹ 'ਚ 1% ਹੈ, 99% ਤਾਂ ਉਹ 'ਚ ਫਲੇਵਰ ਅਤੇ ਕਲਰ ਹੈ, ਉਹ ਵੀ ਸਿੰਥੈਟਿਕ।
ਹੂੰ
ਸਾਬਣ ਵਾਲੇ ਫਲੇਵਰ ਤਾਂ ਤੁਹਾਨੂੰ ਪਿਆਏ ਜਾ ਰਹੇ ਨੇ, ਸਾਬਣ ਵਾਲੇ ਕਲਰ ਖਵਾਏ ਜਾ ਰਹੇ ਨੇ, ਫਿਰ ਆਪਣੇ ਬੱਚੇ ਕਿਹੋ ਜਿਹੇ ਹੋਣਗੇ?
ਅੱਛਾ ਜੀ।
ਤੁਸੀਂ ਦੇਖ ਲਿਓ ਵੀਡੀਓ, ਐ ਗੋਬਲੂ ਗੋਬਲੂ ਜਿਹੇ ਹੋਣਗੇ ਸਾਰੇ 35 ਦੇ 35।
ਹਾਂ।
ਵੀ ਕਹਿਣ ਦਾ ਮਤਲਬ ਆਪਣਾ ਜਿਹੜਾ ਇਹ ਪੈਕਿੰਗ ਫੂਡ ਹੈ ਨਾ, ਵੀ ਜਿਵੇਂ ਉਹਨਾਂ ਨੇ ਕਿਹਾ ਵੀ ਕੁਪੋਸ਼ਣ ਦਾ ਸ਼ਿਕਾਰ ਹੈ, ਉਹ ਕੁਪੋਸ਼ਣ ਉਹਨਾਂ ਚੀਜ਼ਾਂ ਨੂੰ ਦੇਖ ਕੇ ਕਹਿਤਾ ਵੀ ਉਹਦੀ ਗਰੋਥ ਹੀ ਨਹੀਂ ਹੋਈ ਬੱਚੇ ਦੀ, ਉਹ ਕੁੜੀ ਦੀ ਗਰੋਥ ਹੀ ਨਹੀਂ ਹੋਈ, ਤੁਸੀਂ ਉਹਨੂੰ ਕੁਪੋਸ਼ਣ ਥੋੜ੍ਹੀ ਕਹਿ ਸਕਦੇ।
ਹੂੰ ਸਹੀ ਹੈ। ਇਹ ਚੰਡੀਗੜ੍ਹ ਚੂਹੇ ਬਹੁਤ ਆ ਹੈਂ।
ਚੰਡੀਗੜ੍ਹ ਦੇ ਵਿੱਚ ਜਿੰਨੇ ਢਾਬੇ ਨੇ, ਜਿੰਨੇ ਰੈਸਟੋਰੈਂਟ ਨੇ, ਸ਼ਾਮ ਨੂੰ ਜਦੋਂ ਬੰਦ ਕਰਦੇ ਨੇ, ਕਿਉਂਕਿ ਬਾਈ ਜੀ ਮੇਰਾ ਆਪਦਾ ਐਕਸਪੀਰੀਅੰਸ ਰਿਹਾ, ਮੈंने ਢਾਬਾ ਉੱਥੇ ਰੈਸਟੋਰੈਂਟ ਬਣਾਇਆ ਸੀ 22 'ਚ, 40% ਜਿਹੜੀ ਕੰਪਨੀਆਂ ਨੇ ਆਹ ਜਮੈਟੋ ਸਵੀਗੀ ਕੱਟ ਲੈਂਦੇ ਨੇ ਇਹ, ਜਿਹੜਾ ਬੰਦਾ ਫਿਰ ਦਿੰਦਾ। ਮੇਰੇ ਆਪਦੇ ਮੈਂ ਮੂੰਹੋਂ ਸੁਣਿਆ, ਮੈਂ ਨਾਂ ਤਾਂ ਨਹੀਂ ਲੈਂਦਾ, ਕਹਿੰਦਾ ਕੀ ਕਰੀਏ ਬਾਈ, 2 ਕਿੱਲੋ ਦਾਲ 'ਚ ਕਹਿੰਦਾ 2 ਕਿੱਲੋ ਜੱਗ ਪਾਣੀ ਦੇ ਮਾਰਦੇ ਆ। ਮਿਲਕ ਕਰੀਮ ਹੈ 400 ਰੁਪਏ ਕਿੱਲੋ, ਜਿਹੜੀ ਇੱਕ ਹੁਣ ਦੱਸਿਆ ਵੀ ਆਪਣਾ ਡੈਰੀ ਕਿਵੇਂ ਮਰ ਰਹੀ ਹੈ, ਇੱਕ 100 ਰੁਪਏ ਕਿੱਲੋ ਕਰੀਮ ਆ ਗਈ, ਜਮਾਂ ਚਿੱਟਾ ਰੰਗ, ਠੀਕ ਹੈ।
ਅੱਛਾ ਜੀ।
ਨਿਊਟਰਲੈਟ ਮੱਖਣ ਆ ਗਿਆ 80 ਰੁਪਏ ਕਿੱਲੋ। ਜੋ ਤੁਸੀਂ ਉਹਨੂੰ ਰੋਕਣਾ ਹੈ, ਉਹਦੀ ਸ਼ਕਲ ਵਰਗਾ ਬਣਾਉਣ ਕਿਉਂ ਦਿੰਦੇ ਹੋ?
ਹਾਂ।
ਮਰਿਆ ਕੌਣ? ਡੈਰੀ। ਮਰਿਆ ਕੌਣ? ਕਿਸਾਨ। ਉਹ ਕਰੀਮ ਵਰਤਦੇ ਨੇ, ਉਹ ਮੱਖਣ ਵਰਤਦੇ ਨੇ। ਬੱਚਾ ਘਰੇ ਹੁਣ ਕੁੜੀ ਪੜ੍ਹਨ ਗਈ ਹੈ, ਪੀਜੀ 'ਚ ਬਹਿ ਕੇ ਉਹਨੇ ਰੋਟੀ ਮੰਗਾ ਲਈ, ਦੋਵਾਂ ਨੇ ਰਲ ਕੇ ਖਾਣਾ ਮੰਗਾ ਲਿਆ, ਉਹਦੇ ਅੰਦਰ ਫੈਟ ਤਾਂ ਗਈ ਨਹੀਂ, ਉਹ ਤਾਂ ਨਿਊਟਰਲ ਮੱਖਣ ਗਿਆ, ਪਾਮ ਆਇਲ ਗਿਆ।
ਜਿਹੜਾ ਨਿਊਟਰੀਲਾਈਟ ਮੱਖਣ ਆਮ ਤੌਰ 'ਤੇ ਵੀ ਪੀਲਾ ਮੱਖਣ ਜਿਹਨੂੰ ਆਪਾਂ ਲਿਆ ਕੇ ਲਾ ਲਾ ਕੇ ਐਂ ਸਵਾਦ ਨਾਲ ਖਾਂਦੇ ਆ।
ਹਾਂ, ਸਵਾਦ ਨਾਲ, ਉਹ ਸਾਰਾ ਡੁਪਲੀਕੇਟ ਹੈ ਜੀ। ਉਹ ਸਾਰਾ ਤਾਂ ਨਹੀਂ ਕਹਿ ਸਕਦਾ, ਕਈ ਲੋਕ ਹੈਗੇ ਨੇ ਜਿਹੜਾ ਵੇਰਕਾ ਦਾ ਵਰਤਦੇ ਨੇ, ਅਮੁਲ ਦਾ ਵਰਤਦੇ ਨੇ।
ਅੱਛਾ ਜੀ। ਹਾਂ
ਜਿਹੜਾ ਵੇਰਕਾ ਅੱਜ ਕੱਲ੍ਹ ਰੌਲਾ ਪੈ ਰਿਹਾ ਖਾਸਾ, ਆਪਾਂ ਟਾਈਮ ਮਿਲਦੇ ਉਹਦੀ ਵੀ ਗੱਲ ਕਰਾਂਗੇ।
ਹਾਂ।
ਉਹ ਮੱਖਣ ਉਹਦਾ ਨਾਂ ਹੈ ਮੋਰਗਰੇਨ।
ਅੱਛਾ, ਮੋਗਰੇਨ।
ਮੋਰਗਰੇਨ।
ਮੋਰਗਰੇਨ।
ਇਹ ਫਸਾਈ ਦੇ ਵਿੱਚ ਮੋਰਗਰੇਨ ਦੇ ਨਾਂ ਤੇ ਫੀਡ ਹੈ। ਉਹਦੇ 'ਚ ਕੀ ਹੈ, ਜਿਵੇਂ ਫੋਰਨਰ 'ਚ ਮੋਰਗਰੇਨ ਬਣਾਉਂਦੇ ਨੇ, ਉਹ ਸਪਰੈਡ ਹੁੰਦਾ ਇੱਕ ਵੀ ਤੁਸੀਂ ਸਵੇਰੇ ਉੱਠੇ ਬ੍ਰੈਡ ਨਾਲ ਲਾਇਆ, ਤੁਸੀਂ ਫੈਟ ਨਹੀਂ ਖਾਣੀ, ਜ਼ਿਆਦਾ ਮੋਟਾਪਾ ਹੈ ਬੰਦੇ 'ਚ, ਠੀਕ ਹੈ।
ਹੂੰ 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 ਹੂੰ
ਉਹ ਸੂਰਜਮੁਖੀ ਦੇ ਤੇਲ 'ਚ
ਬਿਲਕੁਲ।
ਉਹਨੂੰ ਮੋਰਗਰੇਨ ਦਾ ਨਾਮ ਦਿੱਤਾ ਉਹਨਾਂ ਨੇ।
ਹਾਂ,
ਆਪਣੇ ਕੀ ਹੈ? ਆਪਣੇ ਸਾਰਾ ਪਾਮ ਆਇਲ। ਫਿਰ ਉਹ ਇਹਨੂੰ ਤੁਸੀਂ 6 ਡਿਗਰੀ ਤੋਂ ਘੱਟ ਫਰੋਜ਼ਨ ਨਹੀਂ ਕਰ ਸਕਦੇ।
ਠੀਕ ਹੈ, ਠੀਕ ਹੈ।
ਜੇ ਫਰੋਜ਼ਨ ਕਰਾਂਗੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਵੈਜ ਆਇਲ ਤੇ ਆਪਣਾ ਜਿਹੜਾ ਮਿਲਕ ਪ੍ਰੋਟੀਨ ਹੈ, ਇਹਦੀ ਕੰਬੀਨੇਸ਼ਨ ਨਾਲ ਨਾ ਇਹਨੂੰ ਠੰਡਾ ਕਰਦੇ ਹੋ, ਫਰੋਜ਼ਨ ਕਰਦੇ ਹੋ, ਉਹ 'ਚ ਬੈਕਟੀਰੀਆ ਪੈਦਾ ਹੁੰਦਾ ਜਿਹੜਾ ਇੰਟਰਸਟਾਈਨ ਨੂੰ ਨੁਕਸਾਨ ਪਹੁੰਚਾਉਂਦਾ।
ਹਾਂ, ਠੀਕ ਹੈ, ਠੀਕ ਹੈ।
ਆਪਣੇ ਚੰਡੀਗੜ੍ਹ ਦੀ ਵਿੱਚ ਰਹੀ, ਉਹ ਬਾਅਦ 'ਚ ਕਰਾਂਗੇ। ਜਿਹੜੇ ਡਾਇਰੈਕਟਰ ਬਣੇ ਹੋਏ ਸੀ ਜਾਂ ਜਿਨ੍ਹਾਂ ਨੇ ਡੈਰੀ ਦੇਖਣੀ ਸੀ, ਡੈਰੀ ਪ੍ਰੋਡਕਸ਼ਨ ਦੇਖਣੀ ਸੀ, ਪੀ ਕੇ ਬਲੈਂਡਡ ਪ੍ਰਾਈਡ ਦੀਆਂ ਬੋਤਲਾਂ ਉਹਦੇ ਵਰਗੇ ਢਿੱਡ ਕੱਢ ਲਏ।
ਹੂੰ
ਜਦੋਂ 12 ਸਾਲ ਪਹਿਲਾਂ ਹੀ ਨਿਊਟਰਲ ਮੱਖਣ ਆਇਆ, ਕਿਉਂ ਨਹੀਂ ਗੌਰਮੈਂਟ ਨੂੰ ਚੇਤਾਇਆ ਵੀ ਭਾਈ ਇਹ ਆਪਣੀ ਡੈਰੀ ਮਰੂਗੀ?
ਹੂੰ
ਆ ਪਿੱਛੇ ਜੇ ਹੁਣ ਸਾਲ ਪਹਿਲਾਂ ਉਹੀ ਗੱਲ, ਉਹੀ ਕਰੀਮ ਆਈ, ਉਹ ਕਿਉਂ ਨਹੀਂ ਇਹਨਾਂ ਨੇ ਚੇਤਾਇਆ?
ਹੂੰ
ਸਾਡੇ ਵਰਗੇ ਲੋਕ, ਤੁਹਾਡੇ ਵਰਗੇ ਲੋਕ ਨਿਗਾਹ ਰੱਖ ਰਹੇ ਨੇ। ਅਸੀਂ ਸ਼ਰੇਆਮ ਕਹਿ ਰਹੇ ਵੀ ਡੈਰੀ ਮਰ ਰਹੀ ਹੈ। ਕਿਉਂ ਨਹੀਂ ਚੇਤਾਇਆ ਗੌਰਮੈਂਟ ਨੇ, ਗੌਰਮੈਂਟ ਨੂੰ ਵੀ ਦੇਖੋ ਜੀ, ਜੇ ਫਸਾਈ ਨਹੀਂ ਸੁਣਦੀ, ਮੈਂ ਕਹਿਣਾ ਪੰਨੂ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ ਸੀਗੇ, ਤੁਸੀਂ ਆਪਦੇ ਤੌਰ ਤੇ ਰੋਕ ਲਾ ਦਿਓ ਵੀ ਅਸੀਂ ਨਹੀਂ ਪੰਜਾਬ 'ਚ ਵੜਨ ਦਿੰਦੇ, ਸਾਡੀ ਡੈਰੀ ਮਰਦੀ ਹੈ।
ਹੂੰ ਹੂੰ ਹੂੰ
ਜਿਹੜੇ ਮੁੰਡੇ ਬਾਹਰ ਜਾ ਰਹੇ ਨੇਗੇ, ਪ੍ਰਵਾਸ ਰੋਕਣਾ, ਡੈਰੀਆਂ ਬਣਾ ਕੇ ਦਿਓ। ਮੈਂ ਕਹਿਣਾ ਅੱਜ ਪੰਜਾਬ ਦੇ ਵਿੱਚ ਜ਼ਿਆਦਾ ਨਹੀਂ, 1 ਕਰੋੜ ਲੀਟਰ ਦੀ ਜ਼ਰੂਰਤ ਹੈ ਦੁੱਧ ਦੀ। 1 ਕਰੋੜ ਲੀਟਰ ਵਾਸਤੇ 1 ਲੱਖ ਸਾਨੂੰ ਡੇਅਰੀ ਲਾਉਣੀ ਪਊਗੀ।
ਹੂੰ
1 ਲੱਖ ਮੁੰਡੇ ਨੂੰ ਰੁਜ਼ਗਾਰ ਮਿਲੂਗਾ, ਤਿੰਨ ਤਿੰਨ ਚਾਰ ਚਾਰ ਉਹ 'ਚ ਕੰਮ ਕਰਨਗੇ, ਪਿੰਡ 'ਚ ਰੁਜ਼ਗਾਰ ਮਿਲੂਗਾ।
ਹੂੰ।
ਮੈਂ ਕਹਿੰਦਾ ਭਾਈ ਜੀ 5-7 ਘੰਟੇ ਚਾਹੀਦੇ ਨੇ ਆਪਾਂ ਨੂੰ ਚਰਚਾ ਕਰਨ 'ਚ। ਇਹ ਸਾਰਾ ਡੈਰੀ ਉੱਥੇ ਹੀ ਮਰ ਰਹੀ ਹੈਗੀ। ਜਿਹੜੀ ਚੰਡੀਗੜ੍ਹ ਵਾਲੀ ਗੱਲ ਸੀਗੀ, ਜਿੰਨੇ ਰੈਸਟੋਰੈਂਟ ਨੇ, ਜਿੰਨੇ ਢਾਬੇ ਨੇਗੇ, ਜਦੋਂ ਰਾਤ ਨੂੰ ਕਲੋਜ਼ ਹੁੰਦੇ ਨੇ, ਘੱਟੋ ਘੱਟ ਜ਼ਿਆਦਾ ਨਹੀਂ ਬਾਈ ਜੀ, ਉੱਥੇ 500 ਚੂਹਾ ਸੈਰ ਕਰਕੇ ਜਾਂਦਾ। ਤੁਸੀਂ ਜਿੰਨਾ ਮਰਜ਼ੀ ਫੂਡ ਢੱਕ ਦਿਓ,
ਅੱਛਾ ਜੀ।
ਅਸੀਂ ਵੀ ਢੱਕ ਕੇ ਜਾਂਦੇ ਰਹੇ।
ਹੂੰ।
ਮੇਰੇ ਨਾਲ ਬੱਚੇ ਗਏ ਹੋਏ ਸੀਗੇ, ਕਹਿੰਦੇ ਚੰਡੀਗੜ੍ਹ ਦਾ ਨਜ਼ਾਰਾ ਅਸੀਂ ਵੀ ਦੇਖ ਲਈਏ।
ਹਾਂ।
ਬਾਈ ਜੀ ਉਹ ਚੂਹਿਆਂ ਦੀ, ਆਪਾਂ ਲੋਕ ਜ਼ਿਆਦਾ ਸੈਂਸਟਿਵ ਆ, ਸੂਗ ਮੰਨ ਕੇ ਰੋਟੀ ਖਾਣੋਂ ਹਟ ਗਏ। ਮੈਂ ਕਿਹਾ ਚੱਲ ਮਿੱਤਰਾ ਵਾਪਸ ਚੱਲ। ਜਦੋਂ ਜਵਾਕ ਰੋਟੀ ਖਾਣਗੇ, ਰੋਟੀ 'ਤੇ ਤੁਰੇ ਫਿਰਦੇ ਆ। ਮੈਨੂੰ ਐ ਸੀਗਾ ਵੀ ਚੰਡੀਗੜ੍ਹ, ਤੁਹਾਡੇ ਨਾਲ ਵੀ ਮੇਰੀ ਗੱਲ ਹੋਈ ਸੀ ਉਦੋਂ, ਤੁਸੀਂ ਕਹਿੰਦੇ ਆਪਾਂ ਪੋਡਕਾਸਟ ਕਰਾਂਗੇ। ਮੈਂ ਕਿਹਾ ਯਾਰ ਚੰਡੀਗੜ੍ਹ ਦਾ ਆਪਾਂ ਸੱਚ ਲੋਕਾਂ ਨੂੰ ਦੱਸਣਾ ਹੈ ਵੀ ਚੰਡੀਗੜ੍ਹ ਚੂਹੋਂ ਕੀ ਹੈ।
ਹੂੰ।
ਬਾਈ ਜੀ, ਸਾਰੀਆਂ ਮਾਰਕੀਟਾਂ ਦੇ ਲੈਂਟਰਾਂ ਦੇ ਵਿੱਚ ਖੋਖਲੇ ਕਰਕੇ ਚੂਹਿਆਂ ਨੇ। ਇਹ ਤਾਂ ਪਿੱਲਰਾਂ ਸਹਾਰੇ ਖੜੀ ਹੈ ਸਾਰੀ। ਜਿੱਦਣ ਪਿੱਲਰਾਂ 'ਚ ਪੈ ਗਏ ਨਾ, ਇਹੋ ਜਿਹੇ ਐਕਸੀਡੈਂਟ ਹੋਣਗੇ ਚੰਡੀਗੜ੍ਹ, ਤੁਸੀਂ ਸੋਚ ਵੀ ਨਹੀਂ ਸਕਦੇ।
ਅੱਛਾ ਜੀ।
ਹਾਂਜੀ, ਐਨੇ ਬੇਸ਼ਰਮ ਚੂਹੇ, ਤੁਸੀਂ ਪੌੜੀਆਂ ਉੱਤਰ ਰਹੇ ਨੇ, ਚੜ੍ਹ ਰਹੇ ਨੇ, ਡਰਦੇ ਨਹੀਂ, ਤੁਹਾਡੇ ਪੈਰ ਤੋਂ ਦੀ ਟੱਪ ਜਾਣਗੇ।
ਚੂਹੇ ਲੈਂਟਰ ਵੀ। ਅੱਛਾ ਜੀ। ਚੰਡੀਗੜ੍ਹ ਦੇ ਚੂਹੇ ਮਸ਼ਹੂਰ ਹੋ ਗਏ ਹੈਂ।
ਚੰਡੀਗੜ੍ਹ ਨੇਚਰਲ ਮੌਤ ਚੂਹਾ ਮਰਦਾ ਹੈ ਨਾ ਤਾਂ ਬਾਈ ਜੀ ਉੱਥੇ ਬਿੱਲੀਆਂ ਨਾ ਨਿਉਲੇ ਨੇ।
ਅੱਛਾ।
ਹਾਂਜੀ, ਤੁਸੀਂ ਦਿੱਲੀ ਜਾਓ, ਸਾਊਥ ਖਾਸ 'ਚ ਜਾਓ, ਤੁਹਾਨੂੰ ਇੰਨੇ ਨਿਉਲੇ ਮਿਲਣਗੇ, ਕਿਉਂਕਿ ਬਾਈ ਜੀ ਦਿੱਲੀ ਪਹਾੜ 'ਤੇ ਵਸੀ ਹੋਈ ਹੈ।
ਹਾਂਜੀ।
ਚੂਹੇ ਬਹੁਤ ਨੇ ਉੱਥੇ, ਪਰੰਤੂ ਚੂਹੇ ਤੁਹਾਨੂੰ ਇੰਨਾ ਨਹੀਂ ਦਿਖਣਗੇ, ਉੱਥੇ ਨਿਉਲੇ ਬਹੁਤ ਨੇ। ਨਿਉਲਾ, ਚੂਹਾ ਨਿਉਲੇ ਦੀ ਖੁਰਾਕ ਹੈ। ਤੁਸੀਂ ਜਿੰਨੇ ਦੁਕਾਨਦਾਰ ਨੇ ਚੰਡੀਗੜ੍ਹ, ਲਗਭਗ ਜ਼ਿਆਦਾ ਨਹੀਂ, ਡੇਲੀ ਕਿਸੇ ਦੁਕਾਨਦਾਰ ਦੇ ਸ਼ਟਰ ਚੂਹਾ ਮਰਿਆ ਹੁੰਦਾ। ਉਹ ਸ਼ਟਰ ਬੰਦ ਕਰਨ ਲੱਗਿਆ ਵਿੱਚ ਹੀ ਮਰ ਜਾ, ਜਦੋਂ ਮੁਸ਼ਕ ਆਉਂਦੀ ਹੈ ਫੇਰ ਕੱਢਦੇ ਨੇ। ਰੋਜ਼ ਦਾ ਵਰਤਾਰਾ। ਮੈਂ ਇੰਨਾ ਪਰੇਸ਼ਾਨ ਹੋ ਗਿਆ, ਮੈਂ ਕਿਹਾ ਯਾਰ ਜਦੋਂ ਮੈਂ ਘੋਖ ਕੀਤਾ, ਜਿੰਨੇ ਵੱਡੇ ਵੱਡੇ ਦਰਖਤ ਨੇ ਥੱਲੇ ਉਹਦੇ ਹਜ਼ਾਰ ਹਜ਼ਾਰ ਚੂਹੇ ਨੇ ਘਰ ਬਣਾਇਆ ਹੋਇਆ, ਖੋਖਲੇ ਹੋ ਚੁੱਕੇ ਹੋ।
ਹੂੰ।
ਸੌਰੀ ਕਿਸੇ ਨੂੰ ਹਿੱਟ ਲੱਗੇ, ਚੰਡਾਲੋਂ ਕੀ ਤਾਂ ਕਿਹਾ, ਕਿਸੇ ਨੂੰ ਕੋਈ ਕਿਸੇ ਨਾਲ ਮਤਲਬ ਨਹੀਂ, ਸਭ ਪੈਸਾ,
ਪੈਸਾ ਬਸ।
ਪੈਸੇ ਪਿੱਛੇ ਤੁਸੀਂ ਫੂਡ ਘਟੀਆ ਦੇ ਰਹੇ ਹੋ, ਕੋਈ ਮਤਲਬ ਨਹੀਂ। ਮੈਂ ਤੁਹਾਨੂੰ ਦੱਸਿਆ, ਇੱਕ ਮੇਰਾ ਆਪਣਾ ਜਾਣਕਾਰ ਹੈ, ਮੈਂ ਵੈਸੇ ਹੀ ਪੁੱਛਿਆ, ਮੈਂ ਦਾਲ ਕਦੋਂ ਬਣਾਈ ਸੀ ਜਾਂ ਦਾਲ ਖਾ ਲਈ, ਕਹਿੰਦਾ 10 ਸਾਲ ਪੁਰਾਣੀ ਹੈ। ਮੈਂ ਕਹਿੰਦਾ ਬਾਈ ਜਦੋਂ ਬਚ ਜਾਂਦੀ ਹੈ ਅਸੀਂ ਡੋਲਦੇ ਥੋੜ੍ਹੀ ਆ ਉਹਨੂੰ, ਅਗਲੇ ਦਿਨ ਜਿਹੜੀ ਦਾਲ ਬਣਦੀ ਆ ਉਹ 'ਚ ਪਾ ਦਿੰਦੇ ਆ। ਕਹਿੰਦਾ ਹੋ ਗਈ ਨਾ 10 ਸਾਲ ਪੁਰਾਣੀ। ਵੀ ਕਹਿਣ ਦਾ ਮਤਲਬ ਜਿੰਨਾ synthetic food, synthetic butter, synthetic cream, ਕਿਉਂਕਿ ਬਾਈ ਸਾਰੇ ਬਾਹਰਲੇ ਬੱਚੇ ਨੇਗੇ। ਮੈਂ ਤੁਹਾਨੂੰ ਦੱਸਿਆ ਜਿਵੇਂ ਇਹ ਚੱਲ ਰਹੇ ਨੇ ਨਿਊਟਰਲੈਟ ਮੱਖਣ, ਸਵਾਦ ਹੀ ਭੁੱਲ ਗਏ,
ਸਵਾਦ ਹੀ ਭੁੱਲ ਗਏ।
ਸਵਾਦ ਹੀ ਭੁੱਲ ਗਏ। ਬਾਕੀ ਚੂਹੇ ਇਹੋ ਜਿਹਾ ਖਤਰਨਾਕ, ਤੁਸੀਂ ਪਿੱਛੇ ਦੇਖਿਆ ਉਹ ਬਰਸਾਤ ਹੋਈ ਸੀਗੀ, ਇੱਕ ਕਿੱਡਾ ਵੱਡਾ ਖੱਡਾ ਪੈ ਗਿਆ ਸੀਗਾ ਚੰਡੀਗੜ੍ਹ ਦੀ ਸੜਕ 'ਚ। ਉਹ ਮੇਰੇ ਮਨ 'ਚ ਨਾ ਜਿਹੜਾ ਫਿਰ ਉਹ ਜਿਹੜੀ ਚੀਜ਼ ਬਣੀ ਹੋਈ ਸੀ ਨਿਕਲ ਗਈ, ਉਹ ਤਾਂ ਉੱਥੇ ਕਈ ਲੋਕਾਂ ਨਾਲ ਵਰਤਿਆ, ਸਿਰਫ ਪੈਸਾ।
ਹੂੰ।
ਮੈਂ ਕਿਹਾ ਯਾਰ ਮੈਂ ਤਾਂ ਇੰਨਾ ਚੀਜ਼ ਸੋਚਦਾ ਵੀ ਉਰੇ ਅਫਸਰ ਰਹਿੰਦੇ ਨੇ ਲੋਕ, ਉੱਥੋਂ ਫਿਰ ਮੈਂ ਕਹਿਤਾ ਮੈਂ ਕਿਹਾ ਚੰਡੀਗੜ੍ਹ ਚੰਡਾਲੋਂ ਕੀ।